Nawanshahr Doaba YouTube channel ਹੀ ਇੱਕ ਅਜਿਹਾ ਚੈਨਲ ਹੈ ਜੋ ਖਬਰਾਂ ਦੇ ਨਾਲ ਨਾਲ ਤੁਹਾਨੂੰ ਹਰ ਧਰਮ ਨਾਲ ਸੰਬੰਧਿਤ ਹਮੇਸ਼ਾ ਹੀ ਜਾਣਕਾਰੀ ਸਮੇਂ-ਸਮੇਂ ਤੇ ਤੁਹਾਨੂੰ ਦਿਖਾਉਂਦਾ ਰਹਿੰਦਾ ਹੈ। ਪਰ ਤੁਸੀਂ ਕੀ ਕਰਦੇ ਹੋ? ਖੁਦ ਤਾਂ ਹਰ ਵੀਡੀਓ ਨੂੰ ਦੇਖ ਲੈਂਦੇ ਹੋ, ਪਰ ਸ਼ੇਅਰ ਨਹੀਂ ਕਰਦੇ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਤੁਹਾਡੇ ਸੰਪਰਕ ਵਿੱਚ ਜਿੰਨੇ ਵੀ ਨੰਬਰ ਹਨ, ਉਹਨਾਂ ਨੂੰ ਕੋਈ ਵੀ ਵੀਡੀਓ ਹੋਵੇ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਦੀ ਨਾਲ ਹੀ ਕਹਿ ਦਿਆ ਕਰੋ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਹਰ ਰਿਪੋਰਟ, ਹਰ ਗਤੀਵਿਧੀ ਪਹੁੰਚ ਸਕੇ। ਅੱਜ ਗੱਲ ਕਰਦੇ ਹਾਂ ਸਾਉਣ ਦੇ ਮਹੀਨੇ ਬਾਰੇ ਕਿ ਇਹ ਸਾਵਣ ਦਾ ਮਹੀਨਾ ਖਾਸ ਕਰਕੇ ਹਿੰਦੂ ਮਤ ਵਿੱਚ ਕਿਉਂ ਮਨਾਇਆ ਜਾਂਦਾ ਹੈ। ਮਾਤਾ ਸਤੀ ਤੇ ਸ਼ਿਵ ਨਾਲ, ਸ਼ਿਵ ਭਗਵਾਨ ਨਾਲ ਸੰਬੰਧਿਤ ਇਹ ਮਹੀਨਾ ਹੈ। ਮੰਨਿਆ ਜਾਂਦਾ ਹੈ ਮਾਤਾ ਸਤੀ, ਜਿਨ੍ਹਾਂ ਨੇ ਦਕਸ਼ ਪ੍ਰਜਾਪਤੀ ਦੇ ਘਰ ਜਨਮ ਲਿਆ, ਬਚਪਨ ਤੋਂ ਹੀ ਸ਼ਿਵ ਪ੍ਰਤੀ ਮਾਤਾ ਸਤੀ ਭਗਤੀ ਵਿੱਚ ਲੀਨ ਰਹਿੰਦੇ। ਦਕਸ਼ ਨੇ ਵੱਡਾ ਜੱਗ ਕਰਵਾਇਆ, ਪਰ ਸ਼ਿਵਜੀ ਭਗਵਾਨ ਨੂੰ ਇਸ ਮੌਕੇ ਤੇ ਨਹੀਂ ਬੁਲਾਇਆ। ਜਦੋਂ ਸਤੀ ਮਾਤਾ ਜੱਗ ਵਿੱਚ ਚਲੇ ਗਏ ਤਾਂ ਉੱਥੇ ਸ਼ਿਵ ਭਗਵਾਨ ਜੀ ਦਾ ਬੜਾ ਹੀ ਅਪਮਾਨ ਕੀਤਾ ਗਿਆ। ਮਾਤਾ ਸਤੀ ਨੇ ਅਗਨੀ ਵਿੱਚ ਪ੍ਰਾਣ ਤਿਆਗ ਦਿੱਤੇ ਤੇ ਅਗਲੇ ਜਨਮ ਵਿੱਚ ਰਾਜਾ ਹਿਮਵਾਨ ਤੇ ਰਾਣੀ ਨੈਣਾ ਦੇ ਘਰ ਪਾਰਵਤੀ ਦੇ ਰੂਪ ਦੇ ਵਿੱਚ ਜਨਮ ਲਿਆ ਤੇ ਸ਼ਿਵ ਭਗਤੀ ਵਿੱਚ ਹਮੇਸ਼ਾ ਹੀ ਲੀਨ ਰਹਿੰਦੇ। ਪਾਰਵਤੀ ਸਾਵਨ ਦੇ ਮਹੀਨੇ ਵਿੱਚ ਸਾਵਨ ਦੇ ਮਹੀਨੇ ਵਿੱਚ ਮਾਤਾ ਪਾਰਵਤੀ ਨੇ ਬਿਨਾਂ ਅੰਨ ਜਲ ਗ੍ਰਹਿਣ ਕੀਤੇ ਬਹੁਤ ਹੀ ਕਠੋਰ ਵਰਤ ਰੱਖਿਆ। ਫਿਰ ਇਸ ਭਗਤੀ ਤੋਂ ਪ੍ਰਸੰਨ ਹੋ ਕੇ ਖੁਦ ਸ਼ਿਵਜੀ ਭਗਵਾਨ ਮਾਤਾ ਪਾਰਵਤੀ ਦੀ ਪ੍ਰੀਖਿਆ ਲੈਣ ਦੇ ਲਈ ਇੱਕ ਬਜ਼ੁਰਗ ਬ੍ਰਾਹਮਣ ਦੇ ਰੂਪ ਵਿੱਚ ਆਏ ਤੇ ਮਾਤਾ ਪਾਰਵਤੀ ਨੂੰ ਪੁੱਛਿਆ ਕਿ ਤੁਸੀਂ ਕਠੋਰ ਸਪ- ਤਪੱਸਿਆ ਕਿਉਂ ਕਰ ਰਹੇ ਹੋ? ਤਾਂ ਮਾਤਾ ਪਾਰਵਤੀ ਨੇ ਕਿਹਾ ਕਿ ਮੇਰੇ ਲਈ ਭਗਵਾਨ ਸ਼ਿਵ ਹੀ ਸਭ ਕੁਝ ਹੈ ਤੇ ਮੈਂ ਪਤੀ ਦੇ ਰੂਪ ਵਿੱਚ ਹੀ ਉਹਨਾਂ ਨੂੰ ਪਾਣਾ ਚਾਹੁੰਦੀ ਹਾਂ ਤੇ ਜਨਮ ਹਰ ਜਨਮ ਵਿੱਚ ਮੈਂ ਪਤੀ ਦੇ ਰੂਪ ਵਿੱਚ ਹੀ ਭਗਵਾਨ ਸ਼ਿਵ ਨੂੰ ਪਾਣਾ ਚਾਹੁੰਦੀ ਹੈ। ਜਦੋਂ ਇਹ ਗੱਲ ਜੋ ਬ੍ਰਾਹਮਣ ਦੇ ਰੂਪ ਵਿੱਚ ਭਗਵਾਨ ਸ਼ਿਵ ਜੀ ਆਏ ਸਨ, ਉਹਨਾਂ ਨੇ ਕਿਹਾ ਕਿ ਸ਼ਿਵ ਜੀ ਜੋ ਸ਼ਮਸ਼ਾਨ ਘਾਟ ਦੇ ਵਿੱਚ ਤਾਂ ਰਹਿੰਦੇ ਨੇ, ਉਹਨਾਂ ਦੇ ਤਾਂ ਗਲ ਦੇ ਵਿੱਚ ਸੱਪਾਂ ਦੀ ਮਾਲਾ ਹੈ ਤੇ ਭਭੂਤੀ ਮਲਦੇ ਨੇ। ਪਰ ਮਾਤਾ ਪਾਰਵਤੀ ਵੱਲੋਂ ਕਿਹਾ ਗਿਆ, ਕੁਝ ਵੀ ਹੋਵੇ, ਕਿਸੇ ਵੀ ਤਰ੍ਹਾਂ ਹੋਵੇ, ਭਗਵਾਨ ਸ਼ਿਵ ਹੀ ਮੇਰੇ ਪਤੀ ਹਨ ਤੇ ਉਹਨਾਂ ਨੂੰ ਹਰ ਜਨਮ ਦੇ ਵਿੱਚ ਮੈਂ ਪਾਣਾ ਚਾਹੁੰਦੀ ਹਾਂ, ਪਤੀ ਦੇ ਰੂਪ ਵਿੱਚ ਹੀ ਪਾਣਾ ਚਾਹੁੰਦੀ ਹਾਂ।
ਫਿਰ ਬ੍ਰਾਹਮਣ ਰੂਪ ਤੋਂ ਆਪਣੇ ਅਸਲੀ ਰੂਪ ਵਿੱਚ ਭਗਵਾਨ ਸ਼ਿਵ ਜੀ ਨੇ ਆਪਣਾ ਅਸਲੀ ਰੂਪ ਪ੍ਰਗਟ ਕੀਤਾ। ਤੇ ਫਿਰ ਜਦੋਂ, ਕਹਾਣੀ ਕਾਫੀ ਲੰਬੀ ਆ, ਸ਼ੋਰਟ ਵਿੱਚ ਚਲੇ ਜਾਂਦੇ ਹਾਂ, ਇਹਨਾਂ ਦਾ ਵਿਆਹ ਹੋ ਗਿਆ ਤੇ ਸ਼ਿਵ ਜੀ ਭਗਵਾਨ ਸ਼ਿਵ ਭਗਵਾਨ ਜੀ ਨੂੰ ਇਹ ਸਾਵਨ ਦਾ ਮਹੀਨਾ ਇਸ ਲਈ ਵੀ ਪ੍ਰਿਯ ਹੋ ਗਿਆ। ਹੋਰ ਕਥਾ ਅਨੁਸਾਰ ਮਰਕੰਡੇ ਰਿਸ਼ੀ ਦੇ ਪੁੱਤਰ ਨੂੰ ਮਰਕੰਡੇ ਨੂੰ ਸੋਲਾਂ ਸਾਲ ਦੀ ਹੀ ਉਮਰ ਮਿਲੀ ਸੀ ਤੇ ਫਿਰ ਮਰਕੰਡੇ ਜੀ ਨੇ ਭਗਵਾਨ ਸ਼ਿਵ ਜੀ ਦੀ ਦਿਨ ਰਾਤ ਕਠੋਰ ਤਪੱਸਿਆ ਕੀਤੀ, ਪੂਜਾ ਕੀਤੀ ਤੇ ਫਿਰ ਭਗਵਾਨ ਸ਼ਿਵ ਜੀ ਪ੍ਰਗਟ ਹੋਏ ਤੇ ਅੰਮ੍ਰਿਤ ਦਾ ਅਮਰਤਾ ਦਾ ਵਰਦਾਨ ਦਿੱਤਾ। ਇਸ ਕਰਕੇ ਵੀ ਸਾਉਣ ਦਾ ਮਹੀਨਾ ਜਿਹੜਾ ਇਹ ਸ਼ਿਵ ਭਗਤਾਂ ਲਈ ਪ੍ਰਿਯ ਹੈ। ਕਈ ਕਥਾਵਾਂ ਹਨ, ਬਹੁਤ ਸਾਰੀਆਂ ਕਥਾਵਾਂ ਹਨ। ਜਿਸ ਤਰ੍ਹਾਂ ਇੱਕ ਹੋਰ ਕਥਾ ਹੈ, ਅੰਮ੍ਰਿਤ ਮੰਥਨ ਵੇਲੇ ਭਗਵਾਨ ਸ਼ਿਵ ਨੇ ਜਦੋਂ ਅੰਮ੍ਰਿਤ ਮੰਥਨ ਹੋਇਆ ਸੀ, ਉਸ ਵੇਲੇ ਦੇਵਤਾ ਅਤੇ ਰਕਸ਼ਾ ਰਕਸ਼ਾਂ ਦੇ ਦੁਆਲੇ ਵਿਚਕਾਰ ਬਹੁਤ ਇੱਕ ਵੱਡਾ ਯੁੱਧ ਹੋਇਆ ਸੀ। ਉਹ ਅੰਮ੍ਰਿਤ, ਇਹਦੀ ਕਹਾਣੀ ਤੁਸੀਂ ਸਾਰੀ ਕਈ ਫਿਲਮਾਂ ਵਿੱਚ, ਨਾਟਕਾਂ ਵਿੱਚ, ਸੀਰੀਅਲਾਂ ਵਿੱਚ ਔਰ ਤੁਸੀਂ ਗ੍ਰੰਥਾਂ ਦੇ ਵਿੱਚ, ਧਾਰਮਿਕ ਗ੍ਰੰਥਾਂ ਦੇ ਵਿੱਚ ਜਿਹੜੇ ਨੇ ਉਹਨਾਂ ਦੇ ਵਿੱਚ ਪੜ੍ਹ ਚੁੱਕੇ ਹੋ। ਉਸ ਦੇ ਵਿੱਚੋਂ ਜੋ ਵਿਸ਼ ਨਿਕਲਦਾ ਹੈ ਤਾਂ ਭਗਵਾਨ ਸ਼ਿਵ ਨੇ ਸਾਰਾ ਹੀ ਜਿਹੜਾ ਉਹ ਵਿਸ਼ ਸੀਗਾ, ਉਹ ਜਿਹੜਾ ਜ਼ਹਿਰ ਕਿਹਾ ਜਾਂਦਾ ਹੈ ਸਿੱਧੀ ਭਾਸ਼ਾ ਵਿੱਚ, ਵਿਸ਼ ਜਿਹੜਾ ਜ਼ਹਿਰ ਸੀ ਉਹ ਪੀ ਲਿਆ। ਤੇ ਫਿਰ ਭਗਵਾਨ ਸ਼ਿਵ ਦੇ ਸਰੀਰ ਦਾ ਤਾਪਮਾਨ, ਜਿਹਨੂੰ ਕਹਿੰਦੇ ਆ ਤਾਪ, ਤਾਪਮਾਨ ਜਿਹੜਾ ਆ ਉਹ ਬਹੁਤ ਹੀ ਜ਼ਿਆਦਾ ਵੱਧ ਗਿਆ ਵੱਧ ਗਿਆ। ਇਹ ਵੀ ਸਾਵਨ ਦਾ ਮਹੀਨਾ ਹੁੰਦਾ ਹੈ। ਤਾਪ ਜ਼ਿਆਦਾ ਵਧਣ ਕਰਕੇ ਭਗਵਾਨ ਇੰਦਰ ਦੇਵਤਾ ਨੇ ਪਾਣੀ ਦੀ ਵਰਖਾ ਕੀਤੀ, ਤਾਂ ਜਾ ਕੇ ਤਾਪ ਠੰਡਾ ਹੋਇਆ। ਫਿਰ ਭਗਵਾਨ ਸ਼ਿਵ ਵੱਲੋਂ ਦੇਵਰਾਜ ਇੰਦਰ ਜੀ ਨੂੰ ਅਸ਼ੀਰਵਾਦ ਦਿੱਤਾ ਗਿਆ ਤੇ ਭਗਵਾਨ ਸ਼ਿਵ ਇੰਦਰ ਦੇਵਤਾ ਤੇ ਪ੍ਰਸੰਨ ਹੋ ਗਏ ਤੇ ਕਹਿੰਦੇ ਹਨ, ਸਾਉਣ ਦੇ ਮਹੀਨੇ ਵਿੱਚ ਤੁਸੀਂ ਮੇਰੇ ਤੇ ਜਲ ਬਰਸਾਇਆ ਹੈ ਬਰਸਾਇਆ ਹੈ ਤੇ ਜੋ ਵੀ ਇਸ ਮਹੀਨੇ ਵਿੱਚ ਜਲ ਅਰਪਿਤ ਕਰੇਗਾ, ਉਸ ਦੀ ਮਨੋਕਾਮਨਾ ਪੂਰੀ ਹੋ ਗਈ ਹੋਵੇਗੀ। ਇਸ ਲਈ ਵੀ ਸਾਉਣ ਦਾ ਮਹੀਨਾ ਭਗਵਾਨ ਸ਼ਿਵ ਨਾਲ ਸੰਬੰਧਿਤ ਹੈ ਤੇ ਪੂਜਾ ਕੀਤੀ ਜਾਂਦੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਮੀਂਹ ਵਰਦਾ ਹੈ, ਅਕਸਰ ਜਿਹੜੀਆਂ ਇਹ ਵਰਸ਼ਾ ਹੁੰਦੀ ਹੈ, ਉਹ ਤਕਰੀਬਨ ਸਾਉਣ ਦੇ ਮਹੀਨੇ ਵਿੱਚ ਹੀ ਤਕਰੀਬਨ ਤਕਰੀਬਨ ਜ਼ਿਆਦਾ ਮੀਂਹ ਪੈਂਦੇ ਹੈ। ਕਿਹਾ ਜਾਂਦਾ ਹੈ ਭਗਵਾਨ ਸ਼ਿਵ ਮਾਤਾ ਪਾਰਵਤੀ, ਜੋ ਕਿਹਾ ਗਿਆ ਹੈ ਕਿ ਭਗਵਾਨ ਸ਼ਿਵ ਮਾਤਾ ਪਾਰਵਤੀ ਨਾਲ ਧਰਤੀ ਤੇ ਸਾਉਣ ਦੇ ਮਹੀਨੇ ਦੇ ਵਿੱਚ ਜ਼ਰੂਰ ਆਪਣੇ ਭਗਤਾਂ ਨਾਲ ਪੂਜਾ ਕਰਦੇ ਨੇ। ਉਹ ਇੱਕ ਅਲੱਗ ਵਿਸ਼ਾ ਹੈ ਕਿ ਉਹਨਾਂ ਦੇ ਦਰਸ਼ਨ ਜਿਹੜੇ ਆ ਕਰਨਾ ਸੰਭਵ ਨਹੀਂ ਆ, ਕਿਉਂਕਿ ਕਠੋਰ ਤਪੱਸਿਆ ਕਰਨੀ ਪੈਂਦੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਲੜਕੀਆਂ ਦਾ ਵਿਆਹ ਨਹੀਂ ਹੁੰਦਾ, ਉਹ ਇਸ ਸਾਉਣ ਦੇ ਮਹੀਨੇ ਦੇ ਵਿੱਚ ਵਰਤ ਰੱਖ ਕੇ ਜੋ ਵਿਧੀ ਪੂਰਵਕ ਪੂਜਾ ਕਰਦੀਆਂ ਹਨ, ਤਾਂ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਤੇ ਜੋ ਵਿਆਹੇ ਹੋਏ ਜੋੜੇ ਹਨ, ਜਦੋਂ ਉਹ ਲ ਉਹ ਲੇਡੀਜ਼, ਕਈ ਇਹਦੇ ਵਿੱਚ ਦੇਖਿਆ ਗਿਆ ਹੈ ਕਿ ਕਈ ਮਰਦ ਵੀ, ਲੜਕੇ ਵੀ ਜਿਹੜੇ ਆ, ਉਹ ਵੀ ਇਹ ਇਸ ਮਹੀਨੇ ਵਿੱਚ ਵਰਤ ਰੱਖਦੇ ਹਨ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੋ ਵੀ ਪਰਿਵਾਰ ਇਸ ਸਾਉਣ ਦੇ ਮਹੀਨੇ ਦੇ ਵਿੱਚ ਸ਼ਿਵ ਭਗਤੀ ਕਰਦਾ ਹੈ ਤੇ ਵਿਧੀ ਪੂਰਵਕ, ਪੂਰੀ ਵਿਧੀ ਪੂਰਵਕ ਨਾਲ ਔਰ ਬਿਲਕੁਲ ਸਾਫ ਸੁਥਰਾ ਰਹਿ ਕੇ ਸ਼ਿਵ ਜੀ ਭਗਵਾਨ ਤੇ ਮਾਤਾ ਪਾਰਵਤੀ ਦੀ ਪੂਜਾ ਕਰਦਾ ਹੈ, ਉਹਨਾਂ ਦੇ ਜਿੰਨੇ ਵੀ ਕਸ਼ਟ ਹੈਗੇ ਆ, ਉਹ ਕੱਟੇ ਜਾਂਦੇ ਹਨ ਤੇ ਉਹਨਾਂ ਨੂੰ ਕੋਈ ਵੀ ਜਿਹੜੀ ਆ ਮੁਸ਼ਕਲ ਪੇਸ਼ ਨਹੀਂ ਆਉਂਦੀ। ਬਾਕੀ Nawanshahr Doaba YouTube channel ਆਪਣੀ ਰਿਸਰਚ ਅਕਸਰ ਹੀ ਕਰਦਾ ਰਹਿੰਦਾ ਹੈ ਤੇ ਹਮੇਸ਼ਾ ਕੋਸ਼ਿਸ਼ ਕਰਦਾ ਹੈ ਕਿ ਉਹ ਰਿਸਰਚ ਦੇ ਰਿਸਰਚ ਦੇ ਆਧਾਰ ਦੇ ਉੱਪਰ ਤੁਹਾਨੂੰ ਜਿੰਨਾ ਕੁਝ ਵੀ ਅਸੀਂ ਦੱਸ ਸਕੀਏ, ਉਹ ਤੁਹਾਨੂੰ ਅਸੀਂ ਦੱਸਦੇ ਹਾਂ। ਓਮ ਨਮੋ ਸ਼ਿਵਾਏ। ਸ਼ਿਵ ਜੀ ਮਹਾਰਾਜ ਜੀ ਜੋ ਵੀ ਇਸ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਇਸ ਵਕਤ ਬਿਲਕੁਲ ਬਿਨਾਂ ਸਕਿਪ ਕੀਤੇ ਸੁਣ ਰਹੇ ਨੇ, ਇੱਕ ਇਹ ਵੀ ਸਮਝ ਲਓ ਕਿ ਉਸ ਮਾਲਕ ਦਾ, ਉਹ ਸ਼ਿਵ ਭਗਵਾਨ ਦਾ ਹੁਕਮ ਹੀ ਹੈ ਕਿ Nawanshahr Doaba YouTube channel ਤੁਹਾਡੇ ਤੱਕ ਇਹ ਸਾਉਣ ਦੇ ਮਹੀਨੇ ਦੇ ਵਿੱਚ ਇਹ ਕਥਾ ਲੈ ਕੇ ਆਵੇ। ਵੈਸੇ ਤਾਂ ਕਥਾ ਕਦੀ ਵੀ ਤੁਸੀਂ ਦੇਖ ਲਿਓ, ਸੁਣੀਆਂ ਜ਼ਰੂਰ ਹੁੰਦੀਆਂ ਨੇ, ਪਰ ਇਕਾਗਰ ਮਨ ਦੇ ਨਾਲ ਜਿਹੜੀ ਸੁਣਨੀ ਹੈਗੀ, ਉਸ ਤੇ ਵੀ ਸ਼ਿਵ ਭਗਤ ਜਿਹੜੇ ਆ ਤੁਹਾਡੇ ਤੇ ਦਿਆਲੂ ਹੁੰਦੇ ਨੇ। ਸੋ ਕਿਰਪਾ ਕਰਕੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰੋ ਔਰ ਜਿੰਨੇ ਵੀ ਤੁਹਾਡੇ ਕੋਲ ਮੋਬਾਈਲ ਨੇ ਘਰ ਦੇ ਵਿੱਚ, ਉਹਨਾਂ ਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਓਮ ਨਮੋ ਸ਼ਿਵਾਏ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।